ਤਰੀਕ ਬਾਰਾਂ ਜੂਨ ਦੋ ਹਜ਼ਾਰ ਪੱਚੀ, ਸਮਾਂ ਸਵੇਰੇ ਇੱਕ ਵੱਜ ਕੇ ਅਠੱਤੀ ਮਿੰਟ, ਸਥਾਨ ਅਹਿਮਦਾਬਾਦ, ਗੁਜਰਾਤ, ਭਾਰਤ। ਜਹਾਜ਼ ਏਅਰ ਇੰਡੀਆ Flight A I ਇੱਕ ਸੌ ਇਕਹੱਤਰ। ਬਹੁਤ ਸਾਰੇ ਪਰਿਵਾਰਾਂ ਲਈ ਇਹ ਇੱਕ ਆਮ ਰਾਤ ਸੀ। ਕਈ ਲੋਕ ਆਪਣੀ ਨੌਕਰੀ ਲਈ ਜਾਂਦੇ ਸਨ, ਕਈ ਵਿਦਿਆਰਥੀ ਵਿਦੇਸ਼ਾਂ ਵਿੱਚ ਪੜ੍ਹਾਈ ਲਈ ਅਤੇ ਕਈ ਸਿਰਫ਼ ਆਪਣੇ ਪਰਿਵਾਰਾਂ ਨੂੰ ਮਿਲਣ ਲਈ। ਅਹਿਮਦਾਬਾਦ ਦੇ ਸਰਦਾਰ ਵੱਲਭਭਾਈ ਪਟੇਲ ਅੰਤਰਰਾਸ਼ਟਰੀ ਹਵਾਈ ਅੱਡੇ ਤੋਂ ਬੋਇੰਗ ਸੱਤ ਸੌ ਸਤਾਸੀ ਅੱਠ ਡ੍ਰੀਮਲਾਈਨਰ ਨੇ ਲੰਡਨ ਗੈਟਵਿਕ ਵੱਲ ਰਵਾਨਾ ਹੋਣਾ ਸੀ। ਜਹਾਜ਼ 'ਚੋਂ ਦੋ ਸੌ ਬਿਆਲੀ ਲੋਕ ਸਨ, ਦੋ ਸੌ ਤੀਹ ਯਾਤਰੀ ਅਤੇ ਬਾਰਾਂ ਕਰੂ ਮੈਂਬਰ ਸਨ। ਜਦ ਜਹਾਜ਼ ਨੇ ਇੱਕ ਵੱਜ ਕੇ ਤੇਤੀ ਏ ਐਮ ਨੂੰ ਟੇਕ ਆਫ ਕੀਤਾ, ਹਰ ਕੋਈ ਆਪਣੇ-ਆਪਣੇ ਖ਼ਿਆਲਾਂ ਵਿੱਚ ਗੁੰਮ ਸੀ। ਕਿਸੇ ਨੂੰ ਵੀ ਇਹ ਅਹਿਸਾਸ ਨਹੀਂ ਸੀ ਕਿ ਅਗਲੇ ਸਿਰਫ਼ ਪੰਜ ਮਿੰਟ ਇਹ ਜਹਾਜ਼ ਅਤੇ ਇਸ ਵਿੱਚ ਬੈਠੇ ਹਰ ਵਿਅਕਤੀ ਦੀ ਆਖਰੀ ਉਡਾਣ ਹੋਣੀ ਹੈ। ਜਹਾਜ਼ ਨੇ ਜਿਵੇਂ ਹੀ ਟੇਕ ਆਫ ਕੀਤਾ, ਪਾਇਲਟ ਨੇ ਉਚਾਈ ਤੋਂ ਥੋੜ੍ਹਾ ਚੜ੍ਹਾਈ ਕਰਨੀ ਸ਼ੁਰੂ ਕੀਤੀ, ਪਰ ਏ ਟੀ ਸੀ ਲਾਗ ਰਿਕਾਰਡ ਅਨੁਸਾਰ ਜਹਾਜ਼ ਛੇ ਸੌ ਪੱਚੀ ਫੁੱਟ ਦੀ ਉਚਾਈ ਤੋਂ ਉੱਪਰ ਨਹੀਂ ਗਿਆ। ਸਿਰਫ਼ ਪੰਜ ਮਿੰਟ ਬਾਅਦ ਜਹਾਜ਼ ਨੇ ਨਜ਼ਦੀਕੀ ਮੇਘਾਨੀ ਨਗਰ ਦੇ ਇੱਕ ਰਿਹਾਇਸ਼ੀ ਇਲਾਕੇ ਵਿੱਚ ਟਕਰਾ ਕੇ ਧਮਾਕਾ ਕੀਤਾ। ਇਹ ਇਲਾਕਾ ਇੱਕ ਮੈਡੀਕਲ ਹੋਸਟਲ, ਇੱਕ ਸਕੂਲ ਅਤੇ ਕਈ ਘਰਾਂ ਨਾਲ ਭਰਿਆ ਹੋਇਆ ਸੀ। ਜਦ ਜਹਾਜ਼ ਡਿੱਗਿਆ, ਅਸਮਾਨ 'ਚੋਂ ਉੱਚੀ ਲਪਟ ਉੱਠੀ। ਅੱਗ ਦੇ ਸ਼ੋਲਿਆਂ ਨੇ ਸਾਰਾ ਇਲਾਕਾ ਘੇਰ ਲਿਆ। ਜਹਾਜ਼ ਵਿੱਚ ਇੱਕ ਸੌ ਉਣੱਤਰ ਭਾਰਤੀ ਨਾਗਰਿਕ ਸਨ, ਤਰਵੰਜਾ ਯੂਕੇ ਨਾਗਰਿਕ ਸਨ, ਤਿੰਨ ਪੁਰਤਗਾਲੀ ਅਤੇ ਇੱਕ ਕੈਨੇਡੀਅਨ ਸੀ। ਸਾਬਕਾ ਗੁਜਰਾਤ ਮੁੱਖ ਮੰਤਰੀ ਵਿਜੈ ਰੂਪਾਨੀ ਵੀ ਜਹਾਜ਼ ਵਿੱਚ ਬੈਠੇ ਹੋਏ ਸਨ। ਇਹ ਸਿਰਫ਼ ਅੰਕੜਾ ਨਹੀਂ, ਇਹ ਦੋ ਸੌ ਬਿਆਲੀ ਪਰਿਵਾਰਾਂ ਦੀ ਦੁਨੀਆ ਸੀ। ਹਰ ਇੱਕ ਵਿਅਕਤੀ ਪਿੱਛੇ ਇੱਕ ਕਹਾਣੀ, ਇੱਕ ਪਰਿਵਾਰ, ਇੱਕ ਖ਼ੁਆਬ ਛੱਡ ਗਿਆ। ਨੱਬੇ ਤੋਂ ਵੱਧ ਐਮਰਜੈਂਸੀ ਟੀਮਾਂ ਨੇ ਮੌਕੇ 'ਤੇ ਪਹੁੰਚ ਕੇ ਕਾਰਜ ਸ਼ੁਰੂ ਕਰ ਦਿੱਤਾ। ਫਾਇਰ ਫਾਈਟਰਾਂ ਨੇ ਘੰਟਿਆਂ ਲਗਾ ਕੇ ਅੱਗ 'ਤੇ ਕਾਬੂ ਪਾਇਆ। ਲਾਸ਼ਾਂ ਇੰਨੀ ਬੁਰੀ ਤਰ੍ਹਾਂ ਸੜੀਆਂ ਹੋਈਆਂ ਸਨ ਕਿ ਪਛਾਣਨਾ ਵੀ ਔਖਾ ਸੀ। ਹਸਪਤਾਲ ਅਤੇ ਹੋਰ ਨਜ਼ਦੀਕੀ ਇਲਾਕਿਆਂ ਵਿੱਚ ਬੋਡੀਜ਼ ਦੇ ਢੇਰ ਲੱਗ ਗਏ। ਦੇਖਿਆ ਜਾਵੇ ਤਾਂ ਜਾਂਚ ਦੌਰਾਨ ਡੀ ਜੀ ਸੀ ਏ ਅਤੇ ਏਅਰ ਇੰਡੀਆ ਵੱਲੋਂ ਤਸਦੀਕ ਜਾਰੀ ਹੈ। ਬਲੈਕ ਬਾਕਸ ਅਤੇ ਕਾਕਪਿਟ ਵਾਇਸ ਰਿਕਾਰਡਰ ਬਰਾਮਦ ਹੋ ਚੁੱਕਾ ਹੈ।
ਮੁੱਖ ਤੱਥਾਂ ਵੱਲ ਜੇਕਰ ਨਿਗਾਹ ਮਾਰੀਏ ਤਾਂ ਇਹ ਦੱਸਿਆ ਜਾ ਰਿਹਾ ਹੈ ਕਿ ਲੈਂਡਿੰਗ ਗੀਅਰ ਨਹੀਂ ਹਟਾਏ ਗਏ ਸਨ, ਜਿਸ ਕਾਰਨ ਜਹਾਜ਼ ਵਿੱਚ ਇਹ ਤਕਨੀਕੀ ਗੜਬੜ ਹੋਈ। ਪਰ ਇਹ ਤੈਅ ਹੈ ਕਿ ਇਹ ਹਾਦਸਾ ਰੋਕਿਆ ਜਾ ਸਕਦਾ ਸੀ। ਰਾਸ਼ਟਰੀ ਅਤੇ ਅੰਤਰਰਾਸ਼ਟਰੀ ਪ੍ਰਤੀਕਿਰਿਆ ਵਜੋਂ ਪੀਐਮ ਨਰਿੰਦਰ ਮੋਦੀ ਨੇ ਟਵੀਟ ਕਰਕੇ ਇਸ ਘਟਨਾ ਨੂੰ ਕਾਲੀ ਰਾਤ ਕਰਾਰ ਦਿੱਤਾ। ਕਿੰਗ ਚਾਰਲਸ ਨੇ ਵਿਸ਼ੇਸ਼ ਦੁੱਖ ਵਿਅਕਤ ਕੀਤਾ ਹੈ। ਅੰਤਰਰਾਸ਼ਟਰੀ ਏਵੀਏਸ਼ਨ ਸੰਸਥਾਵਾਂ ਨੇ ਭਾਰਤ ਨਾਲ ਸੰਪਰਕ ਕੀਤਾ। ਜਹਾਜ਼ ਦੀ ਆਖਰੀ ਗੜਬੜ ਪਹਿਲਾਂ ਵੀ ਰਿਪੋਰਟ ਹੋਈ ਸੀ, ਪਰ ਸੇਵਾ ਜਾਰੀ ਰੱਖੀ ਗਈ। ਪਾਇਲਟ ਦੇ ਤਜਰਬੇ ਤੇ ਪੇਸ਼ਗੀ ਟ੍ਰੇਨਿੰਗ 'ਚੋਂ ਘਾਟ ਵੀ ਇੱਕ ਸੰਭਾਵਨਾ ਦਾ ਕਾਰਨ ਹੋ ਸਕਦਾ ਹੈ। ਕ੍ਰੈਸ਼ ਤੋਂ ਪਹਿਲਾਂ ਏ ਟੀ ਸੀ ਨੇ ਵੀ ਅਨਿਯਮਿਤ ਉਚਾਈ ਦੀ ਚੇਤਾਵਨੀ ਦਿੱਤੀ ਸੀ। ਅੱਖਾਂ ਭਰ ਆਉਂਦੀਆਂ ਹਨ। ਇਹ ਕਹਾਣੀ ਮੁਕੇਸ਼, ਅਮਰਜੀਤ, ਨਸੀਮ, ਐਲੀਸਾ ਅਤੇ ਵਿਜੇ ਰੂਪਾਨੀ ਵਰਗੇ ਉਹਨਾਂ ਸੋਹੇ ਚਿਹਰਿਆਂ ਦੀ ਹੈ ਜੋ ਹੁਣ ਸਿਰਫ਼ ਯਾਦਾਂ ਵਿੱਚ ਹਨ। ਇਹ ਸਿਰਫ਼ ਇੱਕ ਹਵਾਈ ਹਾਦਸਾ ਨਹੀਂ, ਇਹ ਦੋ ਸੌ ਬਿਆਲੀ ਜ਼ਿੰਦਗੀਆਂ ਦੀ ਕਬਰ ਹੈ। ਆਓ ਇਸ ਘਟਨਾ ਤੋਂ ਸਿੱਖੀਏ, ਇਹ ਯਕੀਨੀ ਬਣਾਈਏ ਕਿ ਕੋਈ ਵੀ ਇੰਨੀ ਬੇਵਕੂਫੀ ਅਤੇ ਲਾਪਰਵਾਹੀ ਨਾਲ ਆਪਣੀ ਜ਼ਿੰਦਗੀ ਨਾ ਗਵਾਏ। ਜੇਕਰ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ, ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰ ਦਿਓ। ਧੰਨਵਾਦ।